ਬਟਾਲਾ ਵਿੱਚ 24 ਘੰਟਿਆਂ ਦੌਰਾਨ ਦੂਸਰੀ ਵਾਰੀ ਚੱਲੀ ਗੋਲੀ। ਅਜੇ ਬੀਤੇ ਦਿਨ 24 ਘੰਟੇ ਵੀ ਨਹੀਂ ਹੋਏ ਕਿ ਦੋ ਨੌਜਵਾਨਾਂ ਨੂੰ ਗੋਲੀ ਲੱਗਦੀ ਹੈ, ਇੱਕ ਮਰ ਜਾਂਦਾ ਹੈ ਤੇ ਦੂਸਰਾ ਜ਼ਖਮੀ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲਦਾ ਪਿਆ ਹੈ। ਅੱਜ ਬਟਾਲਾ ਦੇ ਭੀੜਭਾੜ ਵਾਲੇ ਇਲਾਕੇ ਚਿੱਟੇ ਦਿਨ ਸੁਨਿਆਰੇ ਦੀ ਦੁਕਾਨ, ਨਰੇਸ਼ ਲੁਥਰੇ ਦੀ ਦੁਕਾਨ ਤੇ ਚੱਲੀ ਗੋਲੀ। ਦੋ ਲੋਕ ਮੂੰਹ ਬੰਨ੍ਹ ਕੇ ਮੋਟਰਸਾਈਕਲ ਤੇ ਆਉਂਦੇ ਨੇ, ਦੋ ਰਾਊਂਡ ਫਾਇਰ ਕਰਦੇ ਹਨ, ਇੱਕ ਜਿਹੜਾ ਸ਼ੀਸ਼ੇ ਨੂੰ ਲੱਗਦਾ ਹੈ, ਦੂਸਰਾ ਪਿਸਟਲ ਵਿੱਚੋਂ ਮਿਸ ਹੋ ਜਾਂਦਾ ਹੈ, ਜਿਸ ਕਰਕੇ ਦੂਸਰਾ ਰਾਊਂਡ ਫਾਇਰ ਨਹੀਂ ਹੋਇਆ। ਇਸ ਦੇ ਨਾਲ ਦਹਿਸ਼ਤ ਦਾ ਮਾਹੌਲ ਜ਼ਰੂਰ ਬਣ ਗਿਆ ਹੈ। ਔਰ ਜੇ ਦੁਕਾਨਦਾਰ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਕਹਿਣਾ ਹੈ ਕਿ ਉਸ ਨੂੰ ਨਹੀਂ ਪਤਾ, ਨਾ ਹੀ ਉਸ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੈ, ਪਰ ਗੋਲੀ ਚੱਲੀ ਕਿਸ ਕਾਰਨ ਇਹ ਪੁਲਿਸ ਜਾਂਚ ਕਰੇਗੀ। ਦੂਸਰੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਹਨ, ਕੰਟਰੋਲ ਰੂਮ ਤੇ ਦੱਸ ਦਿੱਤਾ ਗਿਆ ਹੈ, ਸਾਰੇ ਪਾਸੇ ਨਾਕਾਬੰਦੀ ਵੀ ਕਰ ਦਿੱਤੀ ਗਈ ਹੈ, ਬਹੁਤ ਜਲਦ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ।
ਅੱਜ 2:51 ਤੇ ਨਾ ਇੱਥੇ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ, ਉੱਤੇ ਦੋ ਮੁੰਡੇ ਬੈਠੇ ਸੀ। ਇੱਕ ਨੇ ਉਹ ਸੰਤਰੀ ਰੰਗ ਦਾ ਬੰਨ੍ਹਿਆ ਸੀ ਮੂੰਹ ਨਾਲ, ਇੱਕ ਨੇ ਵਾਈਟ ਨਾਲ। ਉਹ ਇਹਨਾਂ ਦੇ ਲੁਥਰਾ ਜਿਹੜਾ ਨਰੇਸ਼ ਜੂਲਰ ਆ, ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਤੇ ਭੱਜ ਗਏ ਆ। ਅਸੀਂ ਇਸ ਮੌਕੇ ਤੇ ਆ ਗਏ ਆ, ਤਫਤੀਸ਼ ਜਾਰੀ ਆ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ, ਨਾਕੇ ਸ਼ਹਿਰ ਚ ਲਵਾਤੇ ਆ ਔਰ ਐਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕੇ ਲਵਾਤੇ ਆ ਤੇ ਉਹਨਾਂ ਦੀ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼।
ਜਾਨੀ ਨੁਕਸਾਨ ਨਹੀਂ ਹੋਇਆ?
ਨਾ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਪਹਿਲਾਂ ਵੀ ਇੱਕ ਆਈਲੈਟ ਸੈਂਟਰ ਤੇ ਗੋਲੀ ਚੱਲੀ ਸੀ?
ਹਾਂ, ਉਹ ਪਹਿਲਾਂ ਚੱਲੀ ਸੀ, ਉਹ ਸਾਰੇ ਦੋਸ਼ੀ ਫੜੇ ਗਏ ਜੀ ਸਾਰੇ ਟੋਟਲ।
ਇਹ ਵੀ ਜਲਦੀ ਫੜੇ ਜਾਣਗੇ?
ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਜੀ, ਬਿਲਕੁਲ।
ਲੱਗਦਾ ਨਹੀਂ ਕਿਤੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ?
ਬਿਲਕੁਲ ਨਹੀਂ ਜੀ, ਬਿਹਾਰ, ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਹਾਜ਼ਰ ਹੈ ਜੀ, ਬਿਹਾਰ ਨਹੀਂ ਬਣਨ ਦਿੰਦੇ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਇੱਕ ਫਾਇਰ ਹੋਇਆ ਜੀ 32 ਬੋਰ ਦਾ ਔਰ ਉਹ ਮਿਲ ਗਿਆ ਖੋਲ।
ਅਸੀਂ ਬੈਠੇ ਤੇ ਹੀ ਗੱਲਬਾਤ ਕਰ ਰਹੇ ਸੀ ਤੇ ਬਾਹਰੋਂ ਇੱਕ ਰਾਊਂਡ ਫਾਇਰ ਹੋਇਆ। ਹਾਂਜੀ।
ਤੇ ਕਿੰਨੇ ਕਿੰਨੇ ਫਾਇਰ ਹੋਏ?
ਮੇਰੇ ਖਿਆਲ ਨਾਲ ਇੱਕ ਰਾਊਂਡ ਫਾਇਰ ਹੋਇਆ। ਹਾਂਜੀ। ਨਹੀਂ ਲੱਗਾ ਨਹੀਂ, ਬਚਾ ਹੀ ਰਿਹਾ ਜੀ।
ਕੀ ਲੱਗਦਾ, ਥ੍ਰੈਟ ਵਾ ਕੀ ਹੈ?
ਥ੍ਰੈਟ ਹੀ ਕਹਿ ਸਕਦੇ ਆ, ਕੋਈ ਸਾਨੂੰ ਸ਼ੋਰ ਨਹੀਂ ਹੈ ਕਿਉਂ ਫਾਇਰ ਹੋਇਆ, ਕੋਈ ਸ਼ੋਰ ਨਹੀਂ ਹੈ।
ਬਸ ਅਸੀਂ ਅੰਦਰ ਬੈਠੇ ਦੇ ਆ ਤੇ ਬਾਹਰ ਠਾਹ ਦੀ ਆਵਾਜ਼ ਆਈ ਹੈ ਤੇ ਵੇਖਿਆ ਤਾਂ ਸ਼ੀਸ਼ਾ ਟੁੱਟਣ ਲੱਗ ਪਿਆ ਜਿੱਦਾਂ ਗੋਲੀ ਚੱਲੀ ਹੈ। ਤੇ ਗੋਲੀ ਚਲਾ ਕੇ ਪਤਾ ਲੱਗਾ ਦੋ ਕੁ ਬੰਦੇ ਬਾਹਰ ਨੂੰ ਗਏ ਨੇ ਹਸਲੀ ਪੁੱਲ ਵੱਲ ਨੂੰ।
ਕਿੰਨੇ ਰਾਊਂਡ ਫਾਇਰ ਹੋਇਆ?
ਇੱਕੋ ਹੀ ਨਜ਼ਰ ਆਇਆ ਅਜੇ ਤੱਕ ਤੇ।
ਕੀ ਲੱਗਦਾ ਕਾਰਨ?
ਕਾਰਨ ਕੋਈ ਸਮਝ ਨਹੀਂ ਆਈ ਲੱਗਣ ਡਈ।
ਕੋਈ ਥ੍ਰੈਟ ਪਹਿਲਾਂ ਸੀ?
ਬਸ ਇਹਦੇ ਇੱਕ ਫੋਨ ਆਉਂਦੇ ਨੇ ਬਾਹਰੋਂ ਅਨਨੋਨ ਨੰਬਰ ਤੋਂ ਜਿਹੜੇ ਚੁੱਕੇ ਨਹੀਂ ਜਾਂਦੇ, ਸ਼ਾਇਦ ਉਹਦੇ ਕਾਰਨ ਹੋਵੇ।
ਅੱਛਾ, ਪਰ ਕਦੇ ਚੁੱਕਿਆ ਨਹੀਂ ਫੋਨ?
ਨਹੀਂ।
ਕਿੰਨੀ ਕੁ ਵਾਰੀ ਫੋਨ ਆਇਆ?
ਮੈਂ ਦੋ ਕੁ ਵਾਰੀ ਆਇਆ।
ਪਰ ਚੁੱਕਿਆ ਨਹੀਂ?
ਹਾਂਜੀ।
ਅੰਦਰ ਦੁਕਾਨ ਤੇ ਕੌਣ ਕੌਣ ਮੌਜੂਦ ਸੀ?
ਭਰਾ ਸੀ, ਭਤੀਜਾ ਸੀ, ਮੁਲਾਜ਼ਮ ਸਨ।
ਪਹਿਲਾਂ ਕਦੀ ਕੋਈ ਸਿੱਧੀ ਤੌਰ ਤੇ ਥ੍ਰੈਟ ਆਈ ਹੈ?
ਨਹੀਂ, ਸਿੱਧੀ ਨਹੀਂ ਆਈ।
ਕੀ ਲੱਗਦਾ, ਕੀ ਹੋ ਸਕਦਾ?
ਜੋ ਅੱਜ ਕੱਲ੍ਹ ਚੱਲਣ ਡਿਆ ਹੋਣਾ ਤੇ ਉਹ ਕੁਛ ਹੀ ਹੈ। ਹੁਣ ਨਵੀਂ ਗੱਲ ਮੈਂ ਆਪਣੇ ਮੂੰਹੋਂ ਕੀ ਦੱਸਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।